ਵਡਭਾਗ ਸਿੰਘ ਦੀ ਜਗ੍ਹਾ ਤੇ ਲਿਜਾਣਾ ਚਾਹੁੰਦੇ ਸਨ ਉਹ ਸਰੂਪ। ਉਹਨਾਂ ਨੇ ਕਿਹਾ ਅਕਾਲ ਤਖਤ ਸਾਹਿਬ ਨੇ ਜਗ੍ਹਾ ਦੇ ਲਈ ਪਾਵਨ ਸਰੂਪ ਦੇਣ ਤੋਂ ਮਨਾ ਕੀਤਾ ਹੋਇਆ ਹੈ। ਤਾਂ ਕੱਲ ਦੇ ਦੋ ਕੱਲ ਦੋ ਫਿਰਕਿਆਂ ਦੇ ਵਿੱਚ ਇਹ ਤਣਾਅ ਹੋਇਆ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨਾ ਦੇਣ ਤੇ ਪੈਦਾ ਹੋਇਆ ਸੀ ਤਣਾਅ ਔਰ ਖਾਸ ਤੌਰ ਤੇ Dalit ਜਿਹੜਾ ਫਿਰਕਾ ਸੀ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਉਹਨਾਂ ਨੂੰ ਇਹ ਪਾਵਨ ਸਰੂਪ ਨਹੀਂ ਦਿੱਤੇ ਜਾ ਰਹੇ। ਹਾਲਾਂਕਿ ਖਾਸ ਗੱਲਬਾਤ news18 ਦੇ ਨਾਲ ਵੀ ਉਹਨਾਂ ਦੇ ਆਗੂ ਨੇ ਕੀਤੀ ਸੀ। ਉਹਨਾਂ ਨੇ ਕਿਹਾ ਕਿ ਪਹਿਲਾਂ ਉਹਨਾਂ ਨੂੰ ਅਕਸਰ ਹਰ ਸਾਲ ਸਰੂਪ ਮਿਲ ਜਾਂਦੇ ਨੇ, ਪਰ ਇਸ ਵਾਰ ਸਰੂਪ ਨਹੀਂ ਦਿੱਤੇ ਗਏ ਔਰ ਕਈ ਅਪਸ਼ਬਦ ਵੀ ਜਿਹੜੇ ਨੇ ਉਹਨਾਂ ਨੂੰ ਬੋਲੇ ਗਏ ਨੇ। ਤਾਂ ਗਾਲੀ ਗਲੋਚ ਉੱਥੇ ਹੋਇਆ ਸੀ, ਸਾਰਾ ਵਿਵਾਦ, ਇਹ ਸਾਰੀ ਵੀਡੀਓ ਵੀ ਸਾਹਮਣੇ ਆਈ ਸੀ। ਪਰ ਹੁਣ ਇਸ ਸਾਰੇ ਮਾਮਲੇ ਦੇ ਵਿੱਚ ਗ੍ਰੰਥੀ ਸਿੰਘ ਅਤੇ ਗੁਰਦੁਆਰਾ ਕਮੇਟੀ ਦਾ ਸਪਸ਼ਟੀਕਰਨ ਆ ਗਿਆ, ਜੋ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਕਿ ਦੂਸਰਾ ਪੱਖ ਕੀ ਕਹਿਣਾ ਚਾਹੁੰਦਾ ਹੈ, ਕਿਉਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨਹੀਂ ਦਿੱਤੇ ਅਖੰਡ ਪਾਠ ਸਾਹਿਬ ਰਖਾਉਣ ਦੇ ਲਈ। ਤਾਂ ਉਹਨਾਂ ਨੇ ਸਫਾਈ ਦਿੱਤੀ ਹੈ ਕਿ ਬਾਬਾ ਵਡਭਾਗ ਸਿੰਘ ਦੀ ਜਗ੍ਹਾ ਤੇ ਉਹ ਸਰੂਪ ਲਿਜਾਣਾ ਚਾਹੁੰਦੇ ਸਨ, ਅਕਾਲ ਤਖਤ ਸਾਹਿਬ ਨੇ ਜਗ੍ਹਾ ਦੇ ਲਈ ਪਾਵਨ ਸਰੂਪ ਦੇਣ ਤੋਂ ਮਨਾ ਕੀਤਾ ਹੈ।
ਜੋ ਅੱਜ ਦੇ ਵਿਸ਼ੇ ਤੇ ਗੱਲ ਚੱਲੀ ਹੈ ਗੁਰਦੁਆਰਾ ਸਾਹਿਬ Rodawali, ਕਿ ਇਹ ਬਾਬੇ ਵਡਭਾਗ ਸਿੰਘ ਦੀ ਜਗ੍ਹਾ ਤੇ ਜਾ ਕੇ ਮਹਾਰਾਜ ਸਰੂਪ ਖੜਦੇ ਸੀ, ਤੇ ਇਹ ਪਿਛਲੇ ਸਾਲ ਵੀ ਇਹਨਾਂ ਨੂੰ ਮਨਾ ਕੀਤਾ ਸੀ ਕਿ ਅਸੀਂ ਮਹਾਰਾਜ ਸਰੂਪ ਨਹੀਂ ਦੇਣਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਜਾਰੀ ਆ ਕਿ ਜਿੱਥੇ ਕੋਈ ਜਗ੍ਹਾ ਵਾ ਜਾਂ ਵਡਭਾ ਵਡਭਾਗ ਸਿੰਘ ਦਾ ਕੋਈ ਦਿਨ ਮਨਾਇਆ ਜਾਂਦਾ, ਉੱਥੇ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਨਹੀਂ ਜਾ ਸਕਦੇ। ਅਸੀਂ ਡੱਕਿਆ ਸੀ, ਇਹਨਾਂ ਜੋਰਾਵਰੀ ਕੀਤੀ ਆ। ਮੈਂ ਗ੍ਰੰਥੀ ਸਿੰਘ ਹਾਂ, ਮੈਨੂੰ ਵੀ ਨਹੀਂ ਪੁੱਛਿਆ ਇਹਨਾਂ ਨੇ ਕਿ ਮਤਲਬ ਅਸੀਂ ਚੰਦੋਆ ਸਾਹਿਬ ਖੜਨ ਲੱਗੇ ਆ ਜਾਂ ਨਹੀਂ ਖੜਨ ਲੱਗੇ, ਨਾ ਆਪਣੇ ਆਪ ਲੈ ਗਏ ਆ। ਮੁੜ ਕੇ ਮਹਾਰਾਜ ਸਰੂਪ ਅਸੀਂ ਨਹੀਂ ਦਿੱਤਾ। ਜੇ ਉਹਨੇ ਨਹੀਂ ਦਿੱਤਾ ਤੇ ਮੁੜ ਕੇ ਇਹਨਾਂ ਨੇ ਸਾਡੇ ਤੇ ਇੱਥੇ ਹੁੱਲੜਬਾਜ਼ੀ ਵੀ ਕੀਤੀ ਆ ਥੋੜੀ ਬਹੁਤੀ, ਤੇ ਨਾਲੇ ਇਹਨਾਂ ਨੇ ਪੁਲਿਸ ਵੀ ਲਿਆਂਦੀ ਆ। ਪੁਲਿਸ ਲਿਆ ਕੇ ਵੀ ਸਾਨੂੰ ਉਹਨਾਂ ਨੂੰ ਮਤਲਬ ਗੱਲਾਂ ਬਾਤਾਂ ਕਰਵਾਈਆਂ ਨੇ। ਤੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ ਸ਼੍ਰੋਮਣੀ ਕਮੇਟੀ ਵਾਲੇ ਤੁਹਾਨੂੰ ਕਹਿ ਦੇਣ ਕਿ ਤੁਸੀਂ ਮਹਾਰਾਜ ਸਰੂਪ ਲੈ ਜਾਓ ਤੇ ਲਿਖਵਾ ਕੇ ਲੈ ਆਇਓ ਤੇ ਸਾਡੇ ਕੋਲ ਲੈ ਜਿਓ, ਤੇ ਉਹ ਉਹਨਾਂ ਨੇ ਲਿਖਵਾ ਕੇ ਨਹੀਂ ਲਿਆਂਦਾ। ਇਸ ਕਰਕੇ ਅਸੀਂ ਇਹ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ ਇਹ ਫੈਸਲਾ ਵਾ ਕਿ ਕਿਤੇ ਵੀ ਅਸੀਂ ਮਹਾਰਾਜ ਕਿਸੇ ਜਗ੍ਹਾ ਤੇ ਜਾਂ ਵਡਭਾਗ ਸਿੰਘ ਦੇ ਕਿਤੇ ਵੀ ਮਹਾਰਾਜ ਸਰੂਪ ਅਸੀਂ ਨਹੀਂ ਨਹੀਂ ਜਾਣ ਦੇਵਾਂਗੇ। ਇਸ ਕਰਕੇ ਸਾਰਿਆਂ ਦਾ ਮਤਾ।